ਮਹਾਰਾਜ ਕਹਿੰਦੇ ਤੁਸੀਂ ਕਿਉਂ ਘਬਰਾਉਂਦੇ ਹੋ, ਤੁਹਾਨੂੰ ਰੱਬ ਤੇ ਭਰੋਸਾ ਨਹੀਂ? ਅੱਛਾ, ਕਈ ਸਾਡੇ ਵਰਗੇ ਹੈ ਹੀ ਕਬੂਤਰ ਵਰਗੇ ਨੇ, ਬਿੱਲੀ ਆਉਂਦੀ ਉਦੋਂ ਅੱਖਾਂ ਮੀਟ ਲੈਣਗੇ ਵੀ ਇਹਦੇ ਨਾਲ ਬਿੱਲੀ ਮੁੜ ਜੂਗੀ। ਅਸੀਂ ਜਦੋਂ ਰਾਤ ਨੂੰ ਪਾਣੀ ਲਾਉਣ ਜਾਂਦੇ ਸੀ ਨਾ ਖੇਤਾਂ 'ਚ, ਉਦੋਂ ਉੱਚੀ ਉੱਚੀ ਕਰਨਾ ਵਾਹਿਗੁਰੂ ਵਾਹਿਗੁਰੂ। ਪੁੱਛੋ ਵੀ ਦਿਨੇ ਕਿਹਾ ਕਦੇ? ਆ ਜਿੰਨੇ ਹੇਮਕੁੰਟ ਸਾਹਿਬ ਨੂੰ ਜਾਂਦੇ ਨੇ, ਇੱਥੋਂ ਤਾਸ਼ ਖੇਡਦੇ ਤੁਰੇ ਜਾਂਦੇ ਨੇ, ਤੇ ਜਦੋਂ ਰਿਸ਼ੀਕੇਸ਼ ਤੋਂ ਗਾਂਹ ਤੁਰਦੇ ਨੇ ਫਿਰ ਕਹਿਣਗੇ ਹਮਰੀ ਕਰੋ ਹਾਥ ਦੇ ਰੱਛਾ, ਭਾਵੇਂ ਗਲ ਮੁੜ ਕੇ ਆਉਂਦਿਆਂ ਨੂੰ 7 ਦਿਨ ਨਾ ਠੀਕ ਹੋਵੇ, ਕਿੱਲ ਕਿੱਲ ਕੇ, ਕਿਉਂਕਿ ਲਾਗਿਓ ਵਗਦੀ ਦੀਦੀ ਹੈ ਵੀ ਜੇ ਬਸ ਐ ਹੋਈ ਤੇ ਐਂ ਐਂ ਹੋ ਜਾਣਾ। ਫਿਰ ਉੱਚੀ ਉੱਚੀ ਪੜ੍ਹਨਗੇ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਉਹ ਪਾਠ ਤੁਸੀਂ ਕਰਦੇ ਨਹੀਂ ਹੋ, ਉਹ ਪਾਠ ਤੁਹਾਡਾ ਡਰਦਿਆਂ ਦੇ ਨਿਕਲੀ ਜਾਂਦਾ ਹੈ। ਮੈਂ ਆਪ ਜੀ ਨੂੰ ਇੱਕ ਵਾਰੀ ਗੱਲ ਸੁਣਾਈ ਸੀ ਵੀ ਅਸੀਂ ਨੰਗਲ ਤੋਂ ਤੁਰੇ, ਭਾਖੜਾ ਨੰਗਲ ਤੋਂ, ਇੱਥੇ ਰਕਾਬਗੰਜ ਸਾਹਿਬ ਹੈੱਡ ਗ੍ਰੰਥੀ ਸਾਹਿਬ ਨੇ ਭਾਈ ਸੁਖਦਰਸ਼ਨ ਸਿੰਘ, ਮੈਂ ਸਕੂਟਰ ਚਲਾਵਾਂ ਤੇ ਉਹ ਮਗਰ ਬੈਠੇ। ਅਸੀਂ ਬਸ ਬਾਹਰ ਨਿਕਲੇ ਆ ਤੇ ਇੰਨਾ ਮੀਂਹ ਪਿਆ ਵੀ ਪੁੱਛੋ ਹੀ ਨਾ, ਸਭ ਭਿੱਜ ਗਏ ਕੱਪੜੇ ਕੁਪੜੇ ਸਾਡੇ। ਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਸੜਕ ਵੀ ਸਾਰੀ ਟੁੱਟੀ। ਮੈਂ ਪੁੱਛਿਆ, ਮੈਂ ਭਾਈ ਸਾਹਿਬ ਕਿਵੇਂ ਖਲੋਈਏ? ਕਹਿੰਦੇ ਨਹੀਂ ਹੁਣ ਚੱਲੋ, ਹੁਣ ਤੁਸੀਂ ਭਿੱਜ ਤੇ ਗਏ ਹੀ ਆ। ਅੱਛਾ, ਹੁਣ ਪਤਾ ਹੀ ਨਹੀਂ ਲੱਗੇ ਵੀ ਕਦੋਂ ਸਕੂਟਰ ਵੱਜੇ ਖੱਡ 'ਚ, ਤੇ ਮਗਰੋਂ ਭਾਈ ਸੁਦਰਸ਼ਨ ਸਿੰਘ ਹੋਰੀ ਕਹਿਣ ਵਾਹਿਗੁਰੂ। ਮੈਂ ਕਿਹਾ ਕਹਿੰਦੇ ਉਹ ਵੀ ਨਿਕਲਦਾ ਹੈ? ਉਹ ਫਿਰ ਕਹਿੰਦੇ ਨਹੀਂ ਨਿਕਲ ਹੀ ਜਾਂਦਾ, ਕਹਿੰਦਾ ਕੁੰਦਾ ਤੇ ਮੈਂ ਨਹੀਂ। ਸਾਡੇ 'ਚ ਬੜੇ ਲੋਕ ਨੇ ਜਿਨ੍ਹਾਂ ਨੇ ਕਦੇ ਸੁੱਖ ਵਿੱਚ ਜਪਜੀ ਨਹੀਂ ਪੜ੍ਹਿਆ, ਕਦੇ ਸੁੱਖ ਵਿੱਚ ਸਵੇਰੇ ਉੱਠ ਕੇ ਵਾਹਿਗੁਰੂ ਨਹੀਂ ਕਿਹਾ। ਵੈਸੇ ਵੀ ਜਿੰਨੀ ਬਾਣੀ ਆਪਾਂ ਦੁੱਖ 'ਚ ਪੜ੍ਹਦੇ ਆ, ਸੁੱਖ 'ਚ ਨਹੀਂ ਪੜ੍ਹਦੇ। ਇਹ ਜਿਹੜਾ ਭਰੋਸਾ ਹੈ ਨਾ, ਇਹ ਇੱਦਾਂ ਨਹੀਂ ਹੁੰਦਾ ਵੀ 2 ਮਿੰਟ 'ਚ ਭਰੋਸਾ ਬਣ ਜਾਂਦਾ ਹੈ। ਭਰੋਸੇ ਵਿੱਚ ਤੁਹਾਨੂੰ ਜਿਉਣਾ ਪਵੇਗਾ। ਰੋਜ਼ ਅੰਮ੍ਰਿਤ ਵੇਲੇ ਉੱਠੋ, ਰੋਜ਼ ਬਾਣੀ ਪੜ੍ਹੋ, ਰੋਜ਼ ਨਿਤਨੇਮ ਕਰੋ, ਰੋਜ਼ ਗੁਰਦੁਆਰੇ ਜਾਓ, ਰੋਜ਼ ਆ ਕੇ ਗੁਰੂ ਨੂੰ ਕਹੋ ਕਿ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਰੋਜ਼ ਕਹੋ ਜਾ ਕੇ, ਤੂੰ ਠਾਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਰੋਜ਼ ਕਹੋ ਜਾ ਕੇ। ਫਿਰ ਕਦੇ ਔਖਾ ਵੇਲਾ ਆਇਆ ਤੇ ਫਿਰ ਰੱਬ ਨੂੰ ਕਿਹੋ ਜੇ ਵੀ ਰੱਬਾ ਮੈਂ ਕਾਸੇ ਜੋਗਾ ਨਹੀਂ। ਫਿਰ ਭਾਵੇਂ ਸਾਹਮਣੇ ਕੋਈ ਹੋਵੇ, ਦਰਾਣੀ ਹੋਵੇ, ਜਠਾਣੀ ਹੋਵੇ, ਗੁਆਂਢੀ ਹੋਵੇ, ਦੁਸ਼ਮਣ ਹੋਵੇ, ਅਫਸਰ ਹੋਵੇ, ਕੋਈ ਹੋਵੇ, ਭਾਵੇਂ ਜੱਜ ਵੀ ਕਿਉਂ ਨਾ ਹੋਵੇ, ਫਿਰ ਉੱਥੇ ਅੱਖਾਂ ਮੀਟ ਕੇ ਕਹੋ ਵੀ ਵਾਹਿਗੁਰੂ ਹੁਣ ਮੇਰੀ ਪੱਤ ਤੂੰ ਰੱਖਣੀ। ਵੇਖੋ ਪਰ ਰੱਖਦਾ ਕਿ ਨਹੀਂ ਰੱਖਦਾ।
ਫਿਰ ਹਰ ਦੀਵਾਨ, ਹਰ ਮੈਦਾਨ ਤੁਹਾਡੀ ਫਤਿਹ ਹੋਏਗੀ। ਫਿਰ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਇਹ ਵਰਤਾਰਾ ਵਰਤੇਗਾ। ਦੁਨੀਆ ਹੈਰਾਨ ਹੋਏਗੀ ਕਿ ਬੰਦਾ ਅਜੇ ਵੀ ਬਚਿਆ ਫਿਰਦਾ ਹੈ। ਦੁਨੀਆ ਹੈਰਾਨ ਹੋਏਗੀ। ਡਾਕਟਰ ਸ਼ੌਕਡ ਹੁੰਦੇ ਨੇ ਕਿ ਅਸੀਂ ਤੇ ਕਿਹਾ ਸੀ ਇਹ ਬੰਦਾ ਮਰ ਜਾਏਗਾ ਤੇ ਤੇਰੇ ਤੇ ਟੈਸਟ ਠੀਕ ਆ ਗਏ। ਉਹ ਕਹਿੰਦਾ ਮੈਂ ਤੇ Bangla Sahib ਗਿਆ ਸੀ, ਉੱਥੇ ਜਾ ਕੇ ਇਸ਼ਨਾਨ ਕੀਤਾ ਸੀ, ਉੱਥੇ ਅਰਦਾਸ ਕੀਤੀ ਸੀ, ਉੱਥੋਂ ਜਲ ਛਕਿਆ ਸੀ। ਇਹ ਸੱਚ ਹੈ ਕਿ ਹੋਏਗਾ ਖਸਮ ਲਏਗਾ ਰਾਖ।